ਪਾਸੇ ਟੀਮ ਜਿਹੜੀ ਉਹ ਸਿਵੀਆਂ ਦੀ ਔਰ ਇੱਕ ਪਾਸੇ ਡੇਰਾ ਢੇਲਵਾਂ ਦੀ ਟੀਮ ਜਿਹੜੀ ਉਹ ਖੇਡ ਮੈਦਾਨ ਦੇ ਵਿੱਚ ਆ ਗਿਆ। ਢੇਲਵਾਂ ਦੀ ਟੀਮ ਦੇ ਤਿੰਨ ਜਣੇ ਹੋ ਬਈ। ਢੇਲਵਾਂ ਦੀ ਟੀਮ ਉਹ ਖੇਤਾਂ ਵਾਲੇ ਪਾਸੇ ਔਰ ਪਿੰਡ ਵਾਲੇ ਪਾਸੇ ਟੀਮ ਜਿਹੜੀ ਇਹ ਸਿਵੀਆਂ ਪਿੰਡ ਹੈ, ਜ਼ਿਲ੍ਹੇ ਬਠਿੰਡੇ ਦਾ ਸਿਵੀਆਂ ਵਾਲਾ ਪਿੰਡ ਕਦੇ ਗਿੱਲ ਪੱਤੇ। ਉਸ ਇਲਾਕੇ ਦੀ ਟੀਮ ਦਾ ਪਹਿਲਾ ਖਿਡਾਰੀ ਇਸ ਸਮੇਂ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਵੀ ਜਾਵੋ ਨਹੀਂ ਜਾਵੋ, ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਅੱਜ ਲੜਕੇ, ਅੱਲਾ ਕਰੇ ਮੁੜ ਆਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਜ਼ਿਲ੍ਹੇ ਕਹਿੰਦੇ ਬਠਿੰਡੇ ਦਾ ਬੁਰਜ ਮਾਨਸਾ ਪਿੰਡ ਹੈ। ਦੁਨੀਆ ਦੇ ਸਟਾਰ ਉਹ ਵਜਨੀ ਕਬੱਡੀ ਦੇ ਹਰ ਸਾਲ ਇਸ ਧਰਤੀ ਦੇ ਉੱਤੇ ਖੇਡਦੇ ਆ, ਪਰ ਸਿਵੀਆਂ ਵਾਲਾ ਨੌਜਵਾਨ ਇਸ ਸਮੇਂ ਦੇਖਿਆ ਜੀ ਬੱਲੇ ਬੱਲੇ ਕਰਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਵੀ ਲੱਗ ਗਿਆ ਜੱਫਾ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ, ਜਿਹਨੇ ਸਾਰਾ ਕੁਝ ਤੱਕਿਆ। ਅੱਜ ਕਹਿੰਦੇ ਰੰਗਲੇ ਪੰਜਾਬ ਦੀ ਧਰਤੀ ਹੈ, ਜ਼ਿਲ੍ਹੇ ਬਠਿੰਡੇ ਦਾ ਬੁਰਜ ਮਾਨਸਾ ਪਿੰਡ। ਜਾਫੀ ਦੋ ਆਓ ਇਸ ਸਮੇਂ ਤਿਆਰ ਲੈ ਵੀ ਛੋਟੇ ਵੀਰਾ ਚੱਕੀ ਮੈਕ।
ਆਓ ਕਹਿੰਦੇ ਸੰਦੀਪ ਦੀ ਕਬੱਡੀ ਹੈ, ਸਿਵੀਆ ਵਾਲਾ ਸੰਦੀਪ ਉਹ ਜਾਂਦਾ ਰਬੜਾਂ ਵਾਂਗੂ ਵਾਧਾ ਹੀ ਜਾਂਦਾ ਗੱਭਰੂ, ਰਬੜਾਂ ਵਾਂਗੂ ਵਾਧਾ ਹੀ ਜਾਂਦਾ। ਕਹਿੰਦੇ ਮੇਰੇ ਮਿੱਤਰੋ ਤਿੰਨ ਨੇ, ਤਿੰਨਾਂ ਦੇ ਵਿੱਚ ਕੌਣ ਕਰਦਾ? ਸਿਵੀਆ ਵਾਲੇ ਗੱਭਰੂ ਨੇ, ਕਰਨ ਖੜਾ, ਲੱਭੀ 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 ਸਿਵੀਆ ਵਾਲਾ ਲੱਭੀ ਲਾਉਂਦਾ ਹੋਇਆ ਜੱਫਾ, ਕਰਦਾ ਹੋਇਆ ਕਮਾਲ।
ਆਓ ਬੱਲੇ ਬੱਲੇ ਹੋ ਗਈ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਲੱਭੀ ਲਾ, ਲਾ ਕੇ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਹੈ। ਜਾਫੀ ਚਾਰ ਉਹ ਪੱਟਾਂ ਤੇ ਥਾਪੀਆਂ ਮਾਰਦੇ, ਦੋਨਾਂ ਦੇ ਵਿੱਚ ਇੱਕ ਦੇ ਨਾਲ ਟੱਕਰ ਹੋਈ ਹੈ। ਵੀ ਫੁੱਲਾਂ ਤੇ ਹਰ ਕੋਈ ਸੌ ਲੈਂਦਾ, ਕੰਡਿਆਂ ਤੇ ਸੌਣਾ ਔਖਾ ਏ। ਗੁਰੂ ਗੋਬਿੰਦ ਸਿੰਘ ਨੇ ਪੁੱਤ ਚਾਰ ਵਾਰੇ ਤੇ ਪੁੱਤ ਇੱਕ ਮਰਵਾਉਣਾ ਔਖਾ ਏ। ਬੁਰਜੇਰੀ ਵਾਲਾ ਅੰਮ੍ਰਿਤ ਵੀ ਪਹੁੰਚਿਆ ਆਇਆ ਇਸ ਸਮੇਂ। ਜਾਫੀ ਤਿੰਨ ਉਹ ਤਿਆਰ ਬਰ ਤਿਆਰ, ਤਿੰਨਾਂ ਦੇ ਵਿੱਚੋਂ ਕੌਣ ਇਸ ਸਮੇਂ ਕਰਾਊ ਬੱਲੇ ਬੱਲੇ? ਬੁਰਜ ਮਾਨਸਾ ਦੀ ਧਰਤੀ ਲੈ ਵੀ ਛੋਟਾ ਵੀਰਾ ਪੈਂਦੀ ਰੇਡ ਚੱਕੀ
ਆਓ ਕਹਿੰਦੇ ਕਹਿੰਦੇ ਤਿੰਨ ਖੜੇ ਆ ਸਿਵੀਆ ਵਾਲੇ, ਕਹਿੰਦੇ ਤਿੰਨਾਂ ਦੇ ਵਿੱਚ ਕੌਣ ਟਰਾਈ ਕਰਦਾ? ਪਰ ਤੀਹਾਂ ਸਕਿੰਟਾਂ ਦੀ ਕਹਿੰਦੇ ਗੱਲ ਹੈ, ਕਹਿੰਦੇ ਤਿੰਨ ਨੇ, ਲੱਭੀ ਖੜਾ, ਕਹਿੰਦੇ ਆਂਚੂ ਖੜਾ, ਕਰਨ, ਪਰ ਕੌਣ ਟਰਾਈ ਕਰਦਾ? ਪਰ ਰੇਡ ਕਹਿੰਦੇ ਮੁੰਡੇ ਨੇ ਗੱਭਰੂ ਨੂੰ ਅੱਗੇ ਵਾਲੇ ਨੂੰ ਪਾ ਹੈ, ਲਾਉਣਾ ਉਹਨੇ ਟੱਚ, ਇਹਨੂੰ ਲੱਭੀ ਕਹਿੰਦੇ ਆ, ਦੁਨੀਆ ਲੱਭੀ ਕਹਿੰਦੀ ਆ। ਉਹ ਕਹਿੰਦੇ ਬੱਲੇ ਬੱਲੇ ਬੱਲੇ। ਹੋ ਕਹਿੰਦੇ ਦੀਪ ਦੀ ਕਬੱਡੀ।
ਵੀਰੇ ਹਰਮਨ ਹਰਮਨ ਬੁਰਜਾਂ ਆ ਕੇ ਬਈ ਸੰਪਰਕ ਕਰੀ ਮੇਰੇ ਨਾਲ ਹਰਮਨ। ਸੱਬੀ ਦੀ ਪਰਚੀ ਆ ਲਓ ਜੀ ਬਈ। ਆ ਮੈਂ ਤੋਂ ਬਾਅਦ ਢਪਾਲੀ ਤੇ ਮੈਂ ਨਵਾਂ ਪਿੰਡ ਢਪਾਲੀ ਤੇ ਨਵਾਂ ਪਿੰਡ ਦੋਨੇ ਟੀਮਾਂ ਤਿਆਰ ਰਹਿਣ ਜੀ। ਢਪਾਲੀ ਤੇ ਨਵਾਂ ਪਿੰਡ, ਹਰਮਨ ਜਾਂ ਜੁਗਨੂ ਆਈ ਬਈ।